ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰ ਧਰਤੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਜੋ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਜੀ ਦਾ, ਉਹ ਆਰੰਭ ਹੋ ਚੁੱਕਾ ਹੈ ਜੀ, ਜਿਸ ਦੇ ਸੰਬੰਧ ਵਿੱਚ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤੇ ਗਏ ਹਨ, ਜਿਨ੍ਹਾਂ ਦੇ ਪੰਜ ਤਰੀਕ ਨੂੰ ਭੋਗ ਪਾਏ ਜਾਣੇ ਹਨ। ਇਸ ਸਮੇਂ ਵੱਖ-ਵੱਖ ਪੜਾਵਾਂ ਤੋਂ ਬਹੁਤ ਵੱਡੀ ਤਾਦਾਦ ਵਿੱਚ ਸੰਗ ਆਉਂਦਾ ਹੈ ਜੀ। ਸੰਗ ਦੇ ਰੂਪ 'ਚ ਸੰਗਤਾਂ ਨਗਰ ਕੀਰਤਨ ਲੈ ਕੇ ਆਉਂਦੀਆਂ ਜੀ, ਅਤੇ ਜਿਸ ਵਿੱਚ ਸਭ ਤੋਂ ਵੱਡਾ ਨਗਰ ਸੰਗ ਜਿਹੜਾ ਹੈ ਖੰਡਿਆਲਾ ਛੈਣੀਆਂ ਤੋਂ, ਹੁਸ਼ਿਆਰਪੁਰ ਤੋਂ ਜੋ ਚੱਲ ਚੁੱਕਾ ਹੈ ਜੀ, ਉਹ ਕੱਲ੍ਹ ਨੂੰ ਡੇਰਾ ਬਾਬਾ ਨਾਨਕ ਵਿਖੇ ਪਹੁੰਚੇਗਾ ਜੀ। ਉਸ ਵਿੱਚ ਉਸ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਲਾਕੇ ਦੇ ਪਤਵੰਤੇ ਸੱਜਣਾਂ ਵੱਲੋਂ, ਸੰਗਤਾਂ ਦੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਕਾਲਾਂ ਵਾਲੀ ਚੌਂਕ ਵਿੱਚ ਵੱਡੇ ਪੱਧਰ 'ਤੇ ਸਵਾਗਤ ਕੀਤਾ ਜਾਵੇਗਾ ਜੀ। ਸੰਗਤਾਂ ਵਾਸਤੇ ਜਿਹੜੇ ਲੰਗਰ ਦੇ, ਰਿਹਾਇਸ਼ ਦੇ, ਹੋਰ ਜੋੜਾ ਘਰ, ਗਠੜੀ ਘਰ ਜਿਹੜੇ ਉਹ ਸਾਰੇ ਪ੍ਰਬੰਧ ਕੀਤੇ ਗਏ ਹਨ ਜੀ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਦੋਂ ਆਪਣੇ ਚੋਲਾ ਸਾਹਿਬ 'ਤੇ ਨਤਮਸਤਕ ਹੋਣਾ ਹੈ, ਆਪਣੇ ਜਿਵੇਂ ਕੀਮਤੀ ਜਿਹੜਾ ਸਮਾਨ ਆ ਉਹ ਪਾਉਣ ਤੋਂ ਸੰਕੋਚ ਕਰਨ ਅਤੇ ਆਪਣੇ ਜਿਹੜਾ ਸਮਾਨ ਦੀ ਜਿਹੜੀ ਆਪ ਸੰਭਾਲ ਕਰਨ। ਸੰਗਤਾਂ ਵਾਸਤੇ ਸਾਰੇ ਪ੍ਰਬੰਧ ਮੁਕੰਮਲ ਹਨ ਅਤੇ ਸਾਰੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਗੁਰੂ ਘਰ ਨਤਮਸਤਕ ਹੋ ਕੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਨਹੀਂ ਜੀ, ਅਸੀਂ ਤਾਂ ਇਹੋ ਹੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਸੰਗਤ ਦੇ ਰੂਪ ਦੇ ਵਿੱਚ ਆਓ, ਅਮਨ ਅਮਾਨ ਸ਼ਾਂਤੀ ਦੇ ਨਾਲ ਆਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਪ੍ਰਸ਼ਾਸਨ ਵੱਲੋਂ ਵੀ ਵੱਖ ਵੱਖ ਤਰ੍ਹਾਂ ਦੀਆਂ ਪਹਿਲਾਂ ਵੀ ਉਹਨਾਂ ਮੀਟਿੰਗਾਂ ਕਰਕੇ ਉਹ ਵੀ ਅਪੀਲ ਇਹੋ ਕੀਤੀ ਜਾ ਰਹੀ ਹੈ ਕਿ ਜਿਹੜਾ ਸ਼ਾਂਤੀ ਦੇ ਨਾਲ ਗੁਰੂ ਘਰ ਜਿਹੜਾ ਨੀਵੇਂ ਹੋ ਕੇ, ਨਿਮਾਣੇ ਹੋ ਕੇ ਆਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਗਤ ਗੁਰੂ ਧੰਨ ਗੁਰੂ ਨਾਨਕ ਨਿਰੰਕਾਰ ਪਾਤਸ਼ਾਹ ਜੀ ਜੋ ਜੋ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਪਹੁੰਚ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਸੇਵਾ ਸਿੰਘ ਜੀ ਡੇਰਾ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਝੇ ਤੌਰ ਤੇ ਰਲ ਮਿਲ ਕੇ ਜੋ ਕਾਰ ਸੇਵਾ ਅਸੀਂ ਕਰਾ ਰਹੇ ਹਾਂ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪ੍ਰਬੰਧ ਕਰ ਰਹੀ ਆ, ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸੰਗਤਾਂ ਦਾ ਪ੍ਰੇਮ ਮਿਲ ਰਿਹਾ, ਜੋ ਸੰਗਤਾਂ ਤੋਂ ਰਸਤਾ, ਜੋ ਮਾਇਆ ਦੇ ਗੱਫੇ, ਹੋਰ ਬਹੁਤ ਬਹੁਤ ਸ- ਸੰਗਤਾਂ ਸਹਿਯੋਗ ਕਰ ਰਹੀਆਂ ਨੇ। ਸੰਗਤਾਂ ਦੇ ਰਹਿਣ ਵਾਸਤੇ ਪ੍ਰਬੰਧ ਅ, ਸਰਾਂ ਹੈ ਵਾ, ਤ- ਤਕਰੀਬਨ ਪੰਜਾਹ ਸੱਠ ਕਮਰੇ ਸੰਗਤਾਂ ਦੇ ਰਹਿਣ ਵਾਸਤੇ, ਦੀਵਾਨ ਹਾਲ ਆ ਔਰ ਸਰੋਵਰ ਤੇ ਹੈ ਨੇ ਵੱਡੇ ਹਾਲ ਦੋ ਤਿੰਨ, ਔਰ ਹੋਰ ਵੀ ਸਮਿਆਨੇ ਲੱਗੇ ਨੇ, ਬਰਾਂਡਿਆਂ ਦੇ ਵਿੱਚ ਵੀ ਸੰਗਤ ਕਾਫੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਵਾ, ਤੇ ਜੋ ਹੋਰ ਵੀ ਜਿੰਨਾ ਵੀ ਯਤਨ ਹੋ ਰਿਹਾ ਵਾ ਕਰ ਰਹੇ ਆ ਸਾਰੇ ਰਲ ਮਿਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋੜ ਮੇਲਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਚੋਲਾ ਸਾਹਿਬ ਨੂੰ ਅਰਪਿਤ ਮੇਲਾ ਜੀ। ਸੰਗ ਆਉਂਦੇ ਆ, ਸੰਗਤਾਂ ਆਉਂਦੀਆਂ। ਇਸ ਸਥਾਨ ਤੇ ਕੋਈ ਬਿਲਕੁਲ ਵੀ ਕਰਕ ਬੰਦਾ ਹੀ ਉਹ ਜਿਹੜਾ ਨਸ਼ੇ ਕਰਕੇ ਆਊਗਾ। ਵੈਸੇ ਤਾਂ ਇਸ ਪਵਿੱਤਰ ਸਥਾਨ ਤੇ ਕੋਈ ਨਸ਼ੇ ਕਰਕੇ ਮੇਲੇ ਦੇ ਵਿੱਚ ਨਹੀਂ ਆਉਂਦਾ ਹੁੰਦਾ। ਫਿਰ ਵੀ ਬੇਨਤੀ ਹੈ ਭਾਈ, ਕੋਈ ਨਸ਼ਾ ਕਰਕੇ ਕੋਈ ਹੁੱਲੜਬਾਜੀ ਕੋਈ ਇਹੋ ਜਿਹਾ ਇੱਥੇ ਨਾ ਕਰੋ। ਲੰਗਰ ਪਾਣੀ ਛਕੋ, ਸੇਵਾ ਕਰੋ, ਖੁਸ਼ੀਆਂ ਪ੍ਰਾਪਤ ਗੁਰੂ ਘਰ ਦੀਆਂ ਕਰਕੇ ਜਾਓ। ਉਹਨਾਂ ਅਪੀਲ ਜੀ, ਹੁਣ ਵੇਖੋ ਹੋਰ ਤਾਂ ਕੋਈ ਨਹੀਂ ਰੋਕ ਸਕਦਾ, ਉਹਨਾਂ ਦਾ ਪ੍ਰਸ਼ਾਸਨ ਰੋਕ ਸਕਦਾ। ਪਿਛਲੇ ਸਾਲ ਬਹੁਤ ਵਧੀਆ ਪ੍ਰਬੰਧ ਸੀਗਾ ਜੀ, ਕਿਸੇ ਨੇ ਨਹੀਂ ਹੁੱਲੜਬਾਜੀ ਕੀਤੀ। ਐਤਕੀ ਪ੍ਰਸ਼ਾਸਨ ਇਹ ਚੀਜ਼ ਦਾ ਸਹਿਯੋਗ ਦੇਵੇ ਵੀ ਨਾ ਕਰੇ। ਪਿਛਲੇ ਸਾਲ ਕੋਰੀਡੋਰ ਤੇ ਟਰੈਕਟਰ ਰੋਕੇ ਗਏ ਸੀਗੇ, ਉੱਧਰੋਂ ਨਹੀਂ ਸੀ ਆਉਣ ਦਿੰਦੇ। ਐਰਕਾਂ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਪੂਰਾ ਕੰਟਰੋਲ ਕਰਨ, ਪੂਰਾ ਸਹਿਯੋਗ ਦੇਣ, ਹੁੱਲੜਬਾਜੀ ਕਿਸੇ ਨੂੰ ਨਾ ਕਰਨ ਦੇਣ।
ਇਲਾਕਾ ਨਿਵਾਸੀ ਨੂੰ ਇਸ ਗੱਲ ਦਾ ਬੜਾ ਭਲੀ ਭਾਂਤ ਪਤਾ ਕਿ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਹੁਸ਼ਿਆਰਪੁਰ ਤੋਂ ਪੈਦਲ ਚੱਲ ਕੇ ਸੰਗਤ ਆਉਂਦੀ ਹੈ, ਜਿਸ ਦੇ ਸਤਿਕਾਰ ਵਜੋਂ ਹਰ ਨਗਰ ਵਿੱਚ ਜਿੰਨਾ ਵੀ ਕਿਸੇ ਦੀ ਸ਼ਰਧਾ ਭਾਵਨਾ ਨਾਲ ਚੱਲਦਾ। ਅਸੀਂ ਸਾਡਾ ਨਗਰ ਪਿੰਡ ਜੌੜੀਆਂ ਕਲਾਂ ਲਗਭਗ ਤੀਹ ਸਾਲ ਤੋਂ ਗੁਰਦੁਆਰਾ ਸਾਹਿਬ ਆਣ ਕੇ ਚਾਹ ਪਕੌੜਿਆਂ ਦੇ ਲੰਗਰ ਦੀ ਸੇਵਾ ਕਰਦੇ ਹਾਂ। ਹਰੇਕ ਸੇਵਾਦਾਰ ਦਾ ਦਿਨ ਰਾਤ ਦੀ ਮਿਹਨਤ ਕਰਦੇ ਆ ਸਾਰੇ ਹੀ, ਜਿੰਨਾ ਤਹਿ ਦਿਲ ਤੋਂ ਤਨੋਂ ਮਨੋਂ ਧਨ ਨਾਲ। ਵਿਦੇਸ਼ਾਂ 'ਚ ਗਏ ਸਾਡੇ ਬੱਚੇ, ਉਹ ਵੀ ਜੋ ਹੁਕਮ ਹੁੰਦਾ ਸੰਗਤ ਦਾ ਸੇਵਾ ਭੇਜਦੇ ਨੇ। ਹਰ ਇਨਸਾਨ ਤਹਿ ਦਿਲ ਤੋਂ ਸੰਗਤ ਦੀ ਜੀ ਆਇਆਂ ਕਰਦੇ ਆ। ਔਰ ਸਾਡੇ ਮੁੱਖ ਸੇਵਾਦਾਰ ਜਿਨ੍ਹਾਂ ਨੂੰ ਸਾਡਾ ਨਗਰ ਸਤਿਕਾਰ ਵਜੋਂ ਪਾਪਾ ਜੀ ਕਹਿੰਦੇ ਨੇ, ਸਰਦਾਰ ਗੁਰਦਿਆਲ ਸਿੰਘ ਜੀ, ਉਹ ਸਾਡੇ ਨੌਜਵਾਨ ਵੀਰਾਂ ਨੂੰ ਲੈ ਕੇ ਇੱਕ ਮਹੀਨੇ ਤੋਂ ਪਹਿਲਾਂ ਬਾਹਰ ਬਾਲਣ ਦੀ ਕਟਾਈ ਕਰਕੇ ਤਿਆਰੀ ਕਰਦੇ ਨੇ। ਉਹਦਾ ਕਾਰਨ ਸਾਰਾ ਸੰਗਤ ਸਾਡੀ ਤਕਰੀਬਨ ਸਾਰੇ ਪਿੰਡ ਦੀ ਸੰਗਤ ਜਿਹੜੀ ਆ, ਉਹਨਾਂ ਦੋ ਤਰੀਕ ਤੋਂ ਐਰਕਾਂ ਅਸੀਂ ਪਹਿਲੀ ਵਾਰੀ ਦੋ ਤੋਂ ਚਾਲੂ ਕੀਤਾ, ਪਹਿਲਾਂ ਅਸੀਂ ਚਾਰ ਤਰੀਕ ਨੂੰ ਹੁੰਦੇ ਸੀ। ਦੋ ਤਰੀਕ ਤੋਂ ਲੈ ਕੇ ਵੱਧ ਤੋਂ ਵੱਧ ਦਸ ਤਰੀਕ ਤੱਕ ਜਿੰਨੀ ਚੱਲ ਜੇ ਸਾਰੀ ਨਗਰ ਨੇ ਇੱਥੇ ਹੀ ਆਣ ਕੇ ਸੇਵਾ ਕਰਨੀ ਹੈ। ਬੀਬੀਆਂ ਭੈਣਾਂ ਸਤਿਕਾਰਯੋਗ, ਹੋਰ ਸਾਡੇ ਭਾਈ ਸਾਹਿਬ ਗੁਰਬੇਜ ਸਿੰਘ ਜੀ, ਸੁੰਦਰ ਸਿੰਘ, ਮੇਰਾ ਨਾਂ ਸਾਰਿਆਂ ਦਾ ਲਈ ਤਾਂ ਬੜਾ ਵੱਡੇ ਨੇ। ਅਸੀਂ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਨਗਰ ਵੱਲੋਂ ਕੀਤੀ ਹੋਈ ਸੇਵਾ ਦਾ ਜਿਹੜਾ ਸੰਗਤਾਂ ਤੱਕ ਉਪਰਾਲਾ ਕਰਦੇ ਹੋ।
ਜਿਹੜੇ ਸਪੀਕਰ ਲਾ ਕੇ ਵੱਡੇ ਵੱਡੇ ਟਰੈਕਟਰਾਂ ਤੇ ਮੇਲੇ ਦੇ ਵਿੱਚ ਆਉਂਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਬੇਨਤੀ ਕਰਦੇ ਆ ਜੀ, ਜਿਹੜਾ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਉਹ ਇਹ ਸਾਨੂੰ ਅਲਾਉ ਨਹੀਂ ਕਰਦਾ, ਇਹ ਸਾਨੂੰ ਇਹ ਨਹੀਂ ਕਰਦਾ। ਅਸੀਂ ਤੇ ਸ਼ਰਧਾ ਭਾਵਨਾ ਨਾਲ ਸਤਿਕਾਰ ਦੇ ਨਾਲ ਆਈ ਸੰਗਤ ਦੇ ਚਰਨਾਂ ਦੀ ਮਿੱਟੀ ਮੱਥੇ ਲਾਉਣਾ ਚਾਹੁੰਦੇ ਹਾਂ। ਉਹਦੇ ਨਾਲ ਤੇ ਸਾਡਾ ਆਪਣਾ ਵੀ ਜਿਹੜਾ ਵਜੂਦ ਉਹ ਵੀ ਠੀਕ ਨਹੀਂ ਰਹਿੰਦਾ ਤੇ ਸੰਗਤਾਂ ਵੀ ਉਹਦੇ ਨਾਲ ਪਰੇਸ਼ਾਨ ਹੁੰਦੀਆਂ। ਮੈਂ ਤਾਂ ਕਹਾਂਗਾ ਵੀ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਮੱਤ ਪਾਉਣ ਵੀ ਇਹੋ ਜਿਹਾ ਕੰਮ ਤੋਂ ਗੁਰੇਜ਼ ਕੀਤਾ ਜਾਏ ਤੇ ਬਹੁਤ ਵਧੀਆ ਜੀ।
ਸਾਧ ਸੰਗਤ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਡੇਰਾ ਬਾਬਾ ਨਾਨਕ ਵਿਖੇ ਚੋਲਾ ਸਾਹਿਬ ਦੇ ਮੇਲੇ ਦੀ ਸਾਧ ਸੰਗਤ ਵੱਲੋਂ ਸਾਰਿਆਂ ਨੂੰ ਵਧਾਈ। ਇਹ ਹਰ ਸਾਲ ਦੀ ਤਰ੍ਹਾਂ ਪਿੰਡ ਸ਼ਹੂਰ ਦੀ ਸਾਧ ਸੰਗਤ ਦੇ ਵੱਲੋਂ ਗੰਨੇ ਦੇ ਰਸ ਦੀ ਸੇਵਾ ਚਲਾਈ ਜਾਂਦੀ ਆ। ਬੜੀ ਸ਼ਰਧਾ ਤੇ ਭਾਵਨਾ ਨਾਲ ਇਹ ਸੇਵਾ ਜਿਹੜੀ ਆ ਪੰਦਰਾਂ ਕੁ ਦਿਨ ਚੱਲਦੀ ਆ, ਪੰਦਰਾਂ ਵੀਹ ਦਿਨ, ਜਿੰਨਾ ਤੱਕ ਸੰਤਾਂ ਮਹਾਂਪੁਰਸ਼ਾਂ ਦਾ, ਕਾਰ ਸੇਵਾ ਵਾਲਿਆਂ ਦਾ, ਸੰਤ ਬਾਬਾ ਖਨੂਰ ਸਿੰਘ ਵਾਲੇ, ਬਾਬਾ ਸੇਵਾ ਸਿੰਘ ਦਾ ਹੁਕਮ ਨਾ ਹੋਏ ਇੱਥੋਂ ਜਾਣ ਦਾ, ਓਨਾ ਚਿਰ ਸਾਡੀ ਸੰਗਤ ਵੱਲੋਂ ਇੱਥੋਂ ਸੇਵਾ ਚੱਲਦੀ ਰਹਿੰਦੀ ਆ। ਬਹੁਤ ਵੱਡੀ ਸੇਵਾ ਹੈ। ਅਸੀਂ ਤੇ ਦੇਣ ਨਹੀਂ ਦੇ ਸਕਦੇ ਵੀ ਅਸੀਂ ਇੱਥੋਂ ਗੁਰੂ ਘਰੋਂ ਸੇਵਾ ਕਰਕੇ ਜਿਹੜਾ ਖੁਸ਼ੀਆਂ ਪ੍ਰਾਪਤ ਕਰਦੇ ਆ। ਹਰ ਮੰਗਲਵਾਰ ਦੇ ਮੰਗਲਵਾਰ ਸਾਡੇ ਨਗਰ ਸ਼ਹੂਰ ਕਲਾਂ ਵੱਲੋਂ ਇੱਥੇ ਸੇਵਾ ਲਈ ਆਈਦਾ ਵਾ। ਡੇਰਾ ਬਾਬਾ ਨਾਨਕ ਤੋਂ ਗੱਡੀ ਸੇਵਾਦਾਰਾਂ ਦੀ ਜਾਂਦੀ ਆ, ਅਸੀਂ ਸੇਵਾ ਕਰਨ ਆਉਂਦੇ ਆ। ਅਸੀਂ ਬੜੇ ਵੱਡੇ ਭਾਗੇ ਆ ਵੀ ਅਸੀਂ ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਤੇ ਇਹ ਸੇਵਾ ਕਰਦੇ ਰਹਾਂਗੇ ਜਿੰਨਾ ਚਿਰ ਸਾਡੇ ਸਵਾਸ ਚੱਲਦੇ ਨੇ। ਇੰਨੀ ਕੁ ਬੇਨਤੀ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।